ਨੌਜਵਾਨਾਂ ਨੂੰ ਕਿਤੇ ਨਾ ਕਿਤੇ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇਹ ਮੋਹਾਲੀ ਦੇ ਵਿੱਚ ਪ੍ਰੋਮੋ ਰਨ ਜਿਹੜੀ ਹੈ ਉਹ ਕਰਾਈ ਜਾ ਰਹੀ। ਜੋਸ਼ ਪੂਰਾ ਹੈ?
ਪੂਰਾ ਜੋਸ਼, ਚੱਕ ਦਾਂਗੇ ਫੱਟੇ, ਚੱਕ ਦਾਂਗੇ ਫੱਟੇ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਬਾਬਾ ਜੀ, ਮੈਂ ਨੌਜਵਾਨ ਹੂੰ।
ਪੰਜ ਕਿਲੋਮੀਟਰ ਭੱਜਣਾ ਹੈ?
ਪੰਜ ਕਿਲੋਮੀਟਰ ਭੱਜਾਂਗੇ ਜੀ।
ਤਿਆਰੀ ਪੂਰੀ ਕਰਕੇ?
ਪੂਰੀ ਤਿਆਰੀ ਸਰ, ਪੂਰੀ ਤਿਆਰੀ ਹੈ, ਚੱਕ ਦਾਂਗੇ ਫੱਟੇ।
ਅੱਜ ਤਾਂ ਇੱਕੀ ਕਿਲੋਮੀਟਰ ਭੱਜਣ ਵਾਲੇ ਆ, ਇਹ ਤਾਂ ਪੰਜ ਤਾਂ ਐਵੇਂ ਸਾਨੂੰ ਰੂੰਗਾ ਜਿਹਾ ਲੱਗਦਾ।
ਉਹ ਮੈਨੂੰ ਤਾਂ ਸਰ ਜੋਸ਼ ਆਈ ਜਾਂਦਾ ਕਿਉਂਕਿ ਨਾ ਮੇਰਾ ਇੰਜਨ ਸਰ ਪੰਜ ਪੰਜ ਨਗਰ ਹੁੰਦਾ। ਮੈਂ ਇੱਕੀ ਕਿਲੋਮੀਟਰ ਭੱਜਣ ਵਾਲਾ, ਲੇਕਿਨ ਅੱਜ ਪੰਜ ਲਾਉਂਗਾ, ਝੰਡੀ ਕੱਟੂਗਾ ਸਰ।
ਪ੍ਰੋਮੋ ਰਨ ਵੀ ਕੀਤੀ ਜਾ ਰਹੀ ਹੈ, ਇੱਕ ਤਰ੍ਹਾਂ ਦੀ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੜਾ ਸੋਹਣਾ, ਅ, ਇੱਕ ਤਰ੍ਹਾਂ ਦੇ ਨਸ਼ਿਆਂ ਤੋਂ ਦੂਰ ਰਹਿਣ ਦੀ ਵੀ ਗੱਲ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ?
ਇਹੀ ਕਹਿਣਾ ਚਾਹਾਂਗੇ ਜੀ, ਜ਼ਿੰਦਗੀ ਦੀ ਕੀਮਤ ਦਾ ਉਹ ਇਹਨੂੰ ਪਤਾ ਲੱਗਦਾ ਜਿਹਨੇ ਗਵਾ ਕੇ ਦੁਬਾਰਾ ਮਿਲੀ ਹੋਵੇ ਨਾ। ਜਿਹੜੇ ਹੁਣ ਸਹੀ ਸਲਾਮਤ ਉਹਨਾਂ ਨੂੰ ਕੋਈ ਵੈਲਿਊ ਨਹੀਂ ਹੁੰਦੀ ਉਹ ਚੀਜ਼ ਦੀ।
ਤੇ ਦੇਖ ਸਕਦੇ ਹੋ ਮੈਰਾਥਨ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਮੈਰਾਥਨ ਦੇ ਵਿੱਚ ਬੱਚੇ, ਬਜ਼ੁਰਗ ਸਾਰੇ ਇੱਧਰ ਪਹੁੰਚੇ ਨੇ ਔਰ ਫੁੱਲਾਂ ਦੀ ਵਰਖਾ ਦੇ ਨਾਲ। ਔਰ ਇਹ ਦੇਖ ਸਕਦੇ ਹੋ ਕਿ ਜਿਹੜੇ ਸਪੈਸ਼ਲ ਬੱਚੇ ਇੱਥੇ ਆਏ ਹੋਏ ਨੇ, ਉਹਨਾਂ ਤੋਂ ਸ਼ੁਰੂਆਤ ਹੋਈ ਹੈ ਔਰ ਤਮਾਮ ਤਸਵੀਰਾਂ ਦਿਖਾਵਾਂਗੇ। ਪੰਜ ਕਿਲੋਮੀਟਰ ਦੀ ਇਹ ਮੈਰਾਥਨ ਜਿਹੜੀ ਹੈ ਹੋਣ ਵਾਲੀ ਹੈ। ਕਹਿੰਦੇ ਕਿ ਪੰਜਾਬ ਦੇ ਵਿੱਚ ਜੋਸ਼ ਦੀ ਕਮੀ ਨਹੀਂ ਹੈਗੀ ਔਰ ਪੰਜਾਬ ਦੇ ਲੋਕ ਇਦਾਂ ਦੇ ਨੇ ਕਿ ਤੁਸੀਂ ਕੋਈ ਉਪਰਾਲਾ ਤਾਂ ਕਰੋ, ਉਹਦੇ ਵਿੱਚ ਵੱਡ- ਅ, ਵੱਡੇ ਪੱਧਰ ਤੇ ਪਾਰਟਿਸਿਪੇਟ ਵੀ ਕਰਦੇ ਨੇ। ਸਤਿ ਸ਼੍ਰੀ ਅਕਾਲ, my punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜੈ ਵਰਮਾ। ਇੱਕ ਅ, ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇਹ ਮੋਹਾਲੀ ਦੇ ਵਿੱਚ ਅ, ਮੋਹਾਲੀ ਪ੍ਰੋਮੋ ਰਨ ਜਿਹੜੀ ਹੈ ਉਹ ਕਰਾਈ ਜਾ ਰਹੀ ਹੈ। ਉਹਦੇ ਵਿੱਚ ਦੇਖ ਸਕਦੇ ਹੋ ਕਿ ਸਾਰੇ ਤਰ੍ਹਾਂ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਔਰ ਜਿਹੜੇ ਅ, ਚੱਲ ਫਿਰ ਨਹੀਂ ਸਕਦੇ, ਉਹ ਵੀ ਆਪਣੀ ਵੀਲ ਚੇਅਰ ਤੇ ਇੱਧਰ ਪਹੁੰਚੇ ਨੇ। ਇਹਨਾਂ ਨਾਲ ਗੱਲ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਬੜਾ ਚੰਗਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਬਿਲਕੁਲ ਵੀਰ ਜੀ, ਜੋ ਮੇਰੇ ਵੀਰ ਭਰਾ ਘਰਾਂ 'ਚ ਰਹਿੰਦੇ ਆ ਜਾਂ ਫਿਰ ਜੋ ਲੋਕ ਇਹ ਸੋਚਦੇ ਆ ਵੀ ਸਾਡੇ ਬੱਚੇ ਕੁਝ ਨਹੀਂ ਕਰ ਸਕਦੇ, ਵੀਰ ਜੀ ਮੈਂ ਤਾਂ ਉਹਨਾਂ ਨੂੰ ਇੱਕ ਸੁਨੇਹਾ ਜਾਣ ਦੇਣਾ ਚਾਹੁੰਦਾ ਵੀ ਜਦ ਦਾ ਹੈਂਡੀਕੈਪ ਅਸੀਂ ਹੋ ਕੇ ਆਪਾਂ ਸਭ ਕੁਝ ਕਰ ਸਕਦੇ, ਤੁਹਾਡੇ ਬੱਚੇ ਵੀ ਸਾਰਾ ਕੁਝ ਕਰ ਸਕਦੇ ਆ। ਉਹਨਾਂ ਨੂੰ ਵੀ ਇੱਕ ਐਥਲੀਟ ਬਣਾਓ ਵਧੀਆ, ਉਹਨਾਂ ਨੂੰ ਨੇਚਰ ਬਣਾਓ ਜੀ ਉਹਨਾਂ ਦਾ। ਧੰਨਵਾਦ ਜੀ।
ਇੱਕ ਜਗ੍ਹਾ ਅ, ਨਸ਼ੇ ਨੂੰ ਛੁਡਾਉਣ ਦੀ ਗੱਲ ਹੋ ਰਹੀ ਹੈ ਕਿ ਨਸ਼ਾ ਛੱਡੋ, ਰਨਿੰਗ ਕਰੋ, ਹੋਰ ਖੇਡਾਂ ਕਰੋ, ਪੰਜਾਬ ਨੂੰ ਅੱਗੇ ਲੈ ਕੇ ਜਾਓ, ਪੰਜਾਬ ਦੀ ਪੀੜ੍ਹੀ ਜਿਹੜੀ ਹੈ ਨਸ਼ਿਆਂ ਨੇ ਖਾ ਲਈ।
ਬਿਲਕੁਲ ਵੀਰ ਜੀ, ਪੰਜਾਬ ਦੀ ਵੀ ਡੁੱਬਦੀ ਜਾ ਰਹੀ ਦਿਨ ਤੋਂ ਦਿਨ ਪ੍ਰਤੀ। ਜੇ ਆਪਾਂ ਨੂੰ ਇੱਕ ਹੋਣਾ ਚਾਹੀਦਾ ਵੀ ਹਾਂ ਵੀ ਕਿੱਦਾਂ ਆਪਾਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਬਚਾ ਸਕਦੇ ਹਾਂ, ਉਹਦੇ ਲਈ ਆਪਾਂ ਨੂੰ ਕੀ ਕਰਨਾ। ਆਓ ਆਪਣੇ ਬੱਚੇ ਨੂੰ ਕਈ ਸਹੀ ਢੰਗ ਨਾਲ ਆਓ, ਆਪਣੇ ਐਥਲੀਟ ਬਣਾਓ ਜੀ, ਆਪਣਾ ਖੇਡਾਂ ਵਿੱਚ ਲਾਓ ਜੀ, ਉਹਨੂੰ ਰੁਚੀ ਬਣਾਓ ਖੇਡਾਂ ਦੀ ਜੀ, ਤਾਂ ਹੀ ਨਸ਼ੇ ਬਚ ਸਕਦੇ ਹਾਂ ਆਪਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਖਰ ਹੁਣ ਪ੍ਰੋਮੋ ਰਨ ਵੀ ਕੀਤੀ ਜਾ ਰਹੀ ਹੈ, ਇੱਕ ਤਰ੍ਹਾਂ ਦੀ ਇੱਕ ਮੈਸੇਜ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੜਾ ਸੋਹਣਾ, ਅ, ਇੱਕ ਤਰ੍ਹਾਂ ਦੇ ਨਸ਼ਿਆਂ ਤੋਂ ਦੂਰ ਰਹਿਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹਾਂਗੇ ਜੀ, ਜ਼ਿੰਦਗੀ ਦੀ ਕੀਮਤ ਦਾ ਉਹ ਇਹਨੂੰ ਪਤਾ ਲੱਗਦਾ ਜਿਹਨੇ ਗਵਾ ਕੇ ਦੁਬਾਰਾ ਮਿਲੀ ਹੋਵੇ ਨਾ। ਜਿਹੜੇ ਹੁਣ ਸਹੀ ਸਲਾਮਤ ਉਹਨਾਂ ਨੂੰ ਕੋਈ ਵੈਲਿਊ ਨਹੀਂ ਹੁੰਦੀ ਉਹ ਚੀਜ਼ ਦੀ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਦੇਖੀ ਜਾਊਗੀ। ਹੁਣ ਜਿਹਨੇ ਪਹਿਲਾਂ ਦੁੱਖ ਦੇਖਿਆ, ਉਹ ਕਹਿੰਦਾ ਵੀ ਫੇਰ ਅਸੀਂ ਪਹਿਲਾਂ ਵਰਗੇ ਹੋ ਜਾਈਏ, ਉਹਨੂੰ ਉਸ ਚੀਜ਼ ਦੀ ਵੈਲਿਊ ਆ। ਥੋੜ੍ਹਾ ਜਿਹਾ ਘਰੋਂ ਨਿਕਲਦੇ ਆ, ਪਹਿਲਾਂ ਇਹ ਰਹਿੰਦਾ ਵੀ ਲੋਕ ਸਾਨੂੰ ਕੀ ਕਹਿਣਗੇ, ਕਿਉਂਕਿ ਜਦੋਂ ਆਪਾਂ ਇਹੋ ਜਿਹੀ ਕੰਡੀਸ਼ਨ 'ਚੋਂ ਥੋੜ੍ਹੇ ਟਾਈਮ ਬਾਅਦ ਬਾਹਰ ਕਰਦੇ ਹਾਂ, ਲੋਕਾਂ ਨਾਲ ਰਹਿੰਦੇ ਹਾਂ, ਇਹ ਲੱਗਦਾ ਕਿ ਲੋਕਾਂ ਨੂੰ ਫੇਸ ਕਰਨਾ ਔਖਾ ਲੱਗਦਾ ਕਿ ਕੋਈ ਆਪਾਂ ਨੂੰ ਕੀ ਬੋਲੂਗਾ ਜਾਂ ਕਿਵੇਂ ਦੇਖਦੇ ਆਪਾਂ ਨੂੰ। ਲੋਕਾਂ ਦੀ ਨਜ਼ਰਾਂ ਹੋਰ ਉਂਝੇ ਵੇਖਦੀਆਂ ਨੇ ਆਪਾਂ ਨੂੰ। ਇੰਨੀ ਦੁਨੀਆ ਦੇ ਵਿੱਚ ਇਹ ਲੱਗਦਾ ਗਾ ਕਿ ਉਹ ਆਪਣੇ ਬਾਰੇ ਕੀ ਸੋਚੀ ਜਾਂਦਾ ਹੋਊਗਾ। ਪਰ ਜਦੋਂ ਹੌਲੀ ਹੌਲੀ ਇਹ ਚੀਜ਼ ਨੂੰ ਐਕਸੈਪਟ ਕਰਦੇ ਹਾਂ, ਫਿਰ ਪਤਾ ਲੱਗਦਾ, ਹੌਲੀ ਹੌਲੀ ਪਹਿਲਾਂ ਵਰਗੀ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰਦੇ ਹਾਂ।
ਤੁਹਾਨੂੰ ਪ੍ਰੋਬਲਮ ਕੀ ਹੈ? ਤੁਹਾਡੇ ਪੈਰ ਵੀ ਮੈਂ ਦੇਖ ਰਿਹਾ ਤੇ ਕਿ ਇਹਦੇ ਤੇ ਜਲੇ ਹੋਏ ਹੈ ਜਾਂ ਕੀ ਚੀਜ਼ ਹੋਈ ਹੈ?
ਨਹੀਂ ਨਹੀਂ, ਇਹ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਨਾ ਸਪਾਈਨ ਸਪਾਈਨ ਇੰਜਰੀ ਹੋਈ ਹੈ, ਮਤਲਬ ਕਿ ਰੀੜ੍ਹ ਦੀ ਹੱਡੀ ਸੱਟ ਲੱਗੀ ਆ। ਉਹਦੇ ਕਰਕੇ ਮੈਨੂੰ ਦਸ ਮਹੀਨੇ ਹੋ ਗਏ। ਹੁਣ ਐਕਸਰਸਾਈਜ਼ ਲਈ ਆਏ ਹੋਏ ਸੀ ਅਸੀਂ ਇੱਥੇ। ਉਹਦੇ ਕਰਕੇ ਮੈਂ ਰੀੜ੍ਹ ਦੀ ਹੱਡੀ ਦੀ ਸੱਟ ਕਰਕੇ ਮੇਰੇ ਨਿਚਲਾ ਹਿੱਸਾ ਜਿਹੜਾ ਉਹ ਇੱਕ ਤਰ੍ਹਾਂ ਦਾ ਸੁੰਨ ਹੈਗਾ, ਚੱਲ ਫਿਰ ਨਹੀਂ ਸਕਦੇ। ਉਹ ਐਕਸਰਸਾਈਜ਼ ਨਾਲ ਥੋੜ੍ਹਾ ਬਹੁਤਾ ਸੈੱਟ ਹੋ ਸਕਦਾ।
ਇਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਚੱਲ ਫਿਰ ਵੀ ਸਕਦੇ ਆ, ਵਧੀਆ ਇਹਨਾਂ ਦਾ ਅ, ਅ, ਵਧੀਆ ਹੈਲਦੀ ਹੈਗੇ ਆ, ਪਰ ਫਿਰ ਨਸ਼ੇ ਵਾਲੇ ਪਾਸੇ ਚਲੇ ਜਾਂਦੇ ਆ, ਫਿਰ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਹੋਏ ਆ, ਫਿਰ ਮਾਪਿਓ ਨੇ ਜਿਨ੍ਹਾਂ ਨੇ ਜਨਮ ਦਿੱਤਾ ਉਹਨਾਂ ਨੂੰ ਦੁੱਖ ਦੇਣ ਚ ਲੱਗੇ ਹੋਏ ਆ।
ਉਹਨਾਂ ਨੂੰ ਹਜੇ ਨਹੀਂ ਪਤਾ ਲੱਗਦਾ, ਅੱਗੇ ਜਾ ਕੇ ਪਤਾ ਲੱਗੂਗਾ।
ਠੀਕ ਹੈ, ਤੇ ਹੋਰ ਵੀ ਤਸਵੀਰਾਂ ਅ, ਜ਼ਰੂਰ ਦਿਖਾਵਾਂਗੇ ਤੁਹਾਨੂੰ। ਔਰ ਅ, ਬਿਲਕੁਲ ਦੇਖ ਸਕਦੇ ਹੋ, ਪਹਿਲੇ ਅ, ਇਧਰ ਵੀਲਚੇਅਰ ਤੇ ਪਹੁੰਚੇ ਨੇ ਔਰ ਬੜਾ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਜ਼ੁਰਗ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ।
ਸਤਿ ਸ੍ਰੀ ਅਕਾਲ।
ਜੋਸ਼ ਪੂਰਾ ਹੈ?
ਪੂਰਾ ਜੋ ਚੱਕ ਦਾਂਗੇ ਫੱਟੇ, ਚੱਕ ਦਾਂਗੇ ਫੱਟੇ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਬਾਬਾ ਜੀ, ਮੈਂ ਨੌਜਵਾਨ ਹੂੰ।
ਫਿਰ ਪੰਜ ਕਿਲੋਮੀਟਰ ਭੱਜਣਾ ਹੈ?
ਪੰਜ ਕਿਲੋਮੀਟਰ ਭੱਜਾਂਗੇ ਜੀ।
ਤਿਆਰੀ ਪੂਰੀ ਕਰਕੇ ਆਏ ਹੋ?
ਪੂਰੀ ਤਿਆਰੀ ਸਰ, ਪੂਰੀ ਤਿਆਰੀ ਹੈ, ਚੱਕ ਦਾਂਗੇ ਫੱਟੇ।
ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ, ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ, ਤਾਂ ਕਰਕੇ ਜੋਸ਼ ਬੜਾ ਠਾਠਾ ਮਾਰਦਾ ਤੁਹਾਡਾ।
ਹਾਂਜੀ ਹਾਂਜੀ। ਉਹ ਸਰ, ਮੈਂ ਤਾਂ ਹਾਂ ਮੈਰਾਥਨ ਲਾਨਾ ਹਰੇ, ਹੁਣ ਕੱਲ ਸਵੇਰੇ ਫੇਰ ਇੱਕੀ ਕਿਲੋਮੀਟਰ ਲਾਣੀ ਆ ਚੰਡੀ। ਹਰਜੀਤ ਸਿੰਘ।
ਪੁਸ਼ਅਪ ਵਗੈਰਾ ਵੀ ਲਾਉਂਦੇ ਹੋ?
ਹਾਂ,
ਪੁਸ਼ਅਪ ਵਗੈਰਾ ਵੀ ਲਾਉਂਦੇ ਹੋ? ਡੰਡ ਬੈਠਕਾਂ ਵੀ ਲਾਉਂਦੇ ਹੋ?
ਸਾਰਾ ਕੁਝ ਲਾ ਲਈਦਾ ਸਰ।
ਲਾ ਕੇ ਦਿਖਾ ਦਿਓ ਇੱਕ ਦੋ।
ਉਹ ਸਰ, ਹੁਣ ਚੱਲ ਪਈ, ਸ਼ੁਰੂ ਹੋ ਗਈ ਹੁਣ ਸ਼ੁਰੂ।
ਸਾਰੇ ਇੱਕੀ ਕਿਲੋਮੀਟਰ ਵਾਲੇ ਨੇ, ਤੁਸੀਂ ਕੀ ਬੋਲ ਰਹੇ ਹੋ? ਇਹਨਾਂ ਨੂੰ ਕੀ ਸਮਝ ਰਹੇ ਹੋ ਤੁਸੀਂ?
ਇੱਕੀ ਕਿਲੋਮੀਟਰ।
ਸਾਰੇ ਅਲਟਰਾ ਰਨਰ ਹੈ ਅਸੀਂ, ਅਲਟਰਾ ਰਨਰ। ਅਜੇ ਅਸੀਂ ਅਲਟਰਾ ਰਨਰ, ਪੰਜਾਹ ਕਿਲੋਮੀਟਰ ਦੌੜਨ ਵਾਲੇ ਬੰਦੇ ਹੈਗੇ।
ਹਰਜੀਤ ਸਿੰਘ ਸਰ।
ਕੁਛ ਨਹੀਂ ਹੈ ਇਹ।
ਵੱਡੀਆਂ।
ਅਜੇ ਸਵੇਰੇ ਫੇਰ।
ਉਮਰ ਕਿੰਨੀ ਹੈ ਤੁਹਾਡੀ?
ਉਹ ਯਾਰ ਐਕਚੁਅਲੀ ਸਾਡੇ ਅੱਜ ਤਾਂ ਇੱਕੀ ਕਿਲੋਮੀਟਰ ਭੱਜਣ ਵਾਲੇ ਆ, ਇਹ ਤਾਂ ਪੰਜ ਤਾਂ ਐਵੇਂ ਸਾਨੂੰ ਰੂੰਗਾ ਜਿਹਾ ਲੱਗਦਾ।
ਹਾਂ, ਬਸ ਬਸ ਇਹੀ ਗੱਲ ਆ। ਇਹ ਤਾਂ ਇੱਕ ਅੱਜ ਪ੍ਰੋਮੋ ਰਨ ਸੀ ਸਰ, ਪ੍ਰੋਮੋ ਰਨ ਹੈ ਨਾ, ਤਾਂ ਕਰਕੇ ਪੰਜ ਹੀ ਹੈ ਤਾਂ ਪੰਜ ਹੀ ਭੱਜਾਂਗੇ।
ਪੰਜ ਦਾ ਸਾਡਾ ਮਤਲਬ।
ਪੰਜ ਦਾ ਇੰਜਨ ਵੀ ਨਹੀਂ ਗਰਮ ਹੁੰਦਾ, ਲੇਕਿਨ ਕਰਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਰ ਕਰ
ਮੈਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਵੋਕੇਟ।
ਮੈਂ advocate Punjab and Haryana High Court, ਤੇ ਮੈਂ ਪ੍ਰੋਮੋਰਾ ਨੇ, ਮੇਰੇ ਫਾਦਰ ਸਾਹਿਬ ਨੇ ਮੈਰਾਥੋਨਰ ਨੇ, ਸਾਈਕਲਿਸਟ ਨੇ, ਤੇ ਇਹਨਾਂ ਤੋਂ ਇੰਸਪਾਇਰ ਹੋ ਕੇ ਮੈਂ ਵੀ ਪਾਰਟਿਸਿਪੇਟ ਕਰਦਾ ਰਹਿਣਾ ਨਾਲ ਨਾਲ। ਤੇ ਅੱਜ ਪ੍ਰੋਮੋ ਰਨ ਚ ਆਏ ਆ, ਇਹਨਾਂ ਦਾ ਮੇਨ ਇਵੈਂਟ ਨਵੰਬਰ ਦੇ ਵਿੱਚ ਆ ਤੇ ਅੱਜ ਕੱਲ ਫੇਰ ਆ ਇੱਕੀ ਕਿਲੋਮੀਟਰ ਆ ਤੇ ਅਸੀਂ ਅੱਜ ਪੰਜ ਕਿਲੋਮੀਟਰ ਲਾ ਰਹੇ ਆ।
ਕੱਲ ਫੇਰ ਸਵੇਰੇ ਇੱਕੀ ਕਿਲੋਮੀਟਰ।
ਤੇ ਬਾਬਾ ਜੀ ਦਾ, ਹੰਸਾਲੀ ਸਾਹਿਬ ਟਰਸਟ ਦਾ ਤੇ ਸਾਰੇ ਆਰਗੇਨਾਈਜ਼ਰਾਂ ਦਾ ਬਹੁਤ ਬਹੁਤ ਧੰਨਵਾਦ ਆ। ਇੰਨਾ ਸੋਹਣਾ ਇਕੱਠ ਸਾਰਿਆਂ ਦਾ ਹੋਇਆ, ਇਹਦੇ ਨਾਲ ਸਾਡੀ ਫਿਟਨੈਸ ਵੀ ਸਾਰਿਆਂ ਦੀ ਵੱਲ ਧਿਆਨ ਆਪਾਂ ਦਵਾਂਗੇ ਰਨਿੰਗ ਦੇ ਨਾਲ, ਹਨਾ। ਅੱਜ ਦੇ ਟਾਈਮ 'ਚ ਇੰਨੇ ਬਿਜ਼ੀ ਆ ਤੇ ਅੱਜ ਇਦਾਂ ਦੇ ਇਵੈਂਟਸ ਸਾਨੂੰ ਇੱਕ ਪਲੇਟਫਾਰਮ ਪ੍ਰੋਵਾਈਡ ਕਰਦੇ ਆ ਕਿ ਅਸੀਂ ਇਕੱਠੇ ਹੋ ਕੇ ਰਨਿੰਗ ਕਰ ਸਕੀਏ। ਤੇ ਮੈਂ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ, ਖਾਸ ਕਰਕੇ ਤੁਹਾਡਾ ਮੀਡੀਆ ਦਾ, ਜਿਨ੍ਹਾਂ ਕਰਕੇ ਹੋਰ ਲੋਕਾਂ ਨੂੰ ਵੀ ਇੰਸਪਾਇਰ ਹੋਣ ਦਾ ਮੌਕਾ ਮਿਲਦਾ। ਤੁਸੀਂ ਅੱਗੇ ਸਾਰੀ ਖਬਰ ਫੈਲਾਓਗੇ ਤਾਂ ਅੱਗੇ ਵੀ ਆਓ ਮੋਟੀਵੇਟ ਹੋਣ ਕੇ ਪਾਰਟਿਸਿਪੇਟ ਕਰਨਗੇ।
ਉਹ ਸਰ,
ਬਹੁਤ ਬਹੁਤ।
ਉਹ ਮੈਨੂੰ ਤਾਂ ਸਰ ਜੋਸ਼ ਆਈ ਜਾਂਦਾ, ਕਿਉਂਕਿ ਨਾ ਮੇਰਾ ਇੰਜਨ ਸਰ ਪੰਜ ਪੁੰਜ ਨਗਰ ਹੁੰਦਾ, ਮੈਂ ਇੱਕੀ ਕਿਲੋਮੀਟਰ ਭੱਜਣ ਵਾਲਾ, ਲੇਕਿਨ ਅੱਜ ਪੰਜ ਲਾਉਂਗਾ ਚੰਡੀਗੜ੍ਹ ਨੂੰ ਸਰ ਸਵੇਰੇ ਫਿਰ।
ਢੋਲ ਢੋਲ ਵੱਜ ਰਿਹਾ, ਭੰਗੜਾ ਪਾਉਣ ਦਾ ਮਨ ਕਰ ਰਿਹਾ ਕਿ ਨਹੀਂ?
ਦਿਲ ਕਰਦਾ ਬਾਬਾ ਜੀ ਦਾ ਭੰਗੜਾ ਤਾਂ ਇੰਨਾ ਪਾਉਣ ਨੂੰ ਦਿਲ ਕਰਦਾ ਕਿ ਮੇਰੇ ਪੈਰ ਹਿਲਦੇ ਸਰ। ਗਾਉਣ ਵਾਲੇ ਦਾ ਮੂੰਹ ਨਹੀਂ ਤਾਂ ਨੱਚਣ ਵਾਲੇ ਦੀ ਅੱਡੀ ਹੈ ਸਰ। ਪਰ ਭੰਗੜਾ ਪਾਉਣ ਨੂੰ ਦਿਲ ਕਰ ਬਹੁਤ ਕਰਦਾ, ਲੇਕਿਨ ਅੱਜ ਧਾਰਮਿਕ ਪ੍ਰੋਗਰਾਮ ਆ ਸਰ, ਇਸ ਕਰਕੇ ਮੈਂ ਥੋੜਾ ਜਿਹਾ ਸੰਭਲ ਕੇ ਖੜਿਆ ਹਾਂ। ਹਾਂਜੀ,
ਅਹ ਬਾਬੇ, ਤੁਹਾਡੀ ਕਿੰਨੀ ਉਮਰ ਹੈ? ਤੁਹਾਡੀ ਕਿੰਨੀ ਉਮਰ ਹੈ?
ਛਿਆਹਠ ਸਾਲ, ਪੈਂਹਠ ਸਾਲ।
ਹੈਂ? ਪੈਂਹਠ ਸਾਲ। ਕੀ ਕਹਿਣਾ ਚਾਹੁੰਦੇ ਹੋ ਕਿ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੰਗ ਜੰਗ ਨੂੰ ਬਹੁਤ ਵਧੀਆ ਸੁਨੇਹਾ ਜੀ, ਨਸ਼ਿਆਂ ਤੋਂ ਬਚਿਆ ਰਹਿੰਦਾ ਬੰਦਾ, ਜਾਂ ਦੌੜੋ ਸਵੇਰੇ, ਸਰੀਰ ਤੰਦਰੁਸਤ ਰਹਿੰਦਾ, ਡਾਕਟਰਾਂ ਦਵਾਈਆਂ ਤੋਂ ਬਚ ਜਾਂਦੇ ਤੁਸੀਂ।
ਮੈਂ ਹੈਂਡੀਕੈਪ ਨੇ ਉਹਨਾਂ ਨਾਲ ਗੱਲ ਕਰ ਰਿਹਾ ਸੀ, ਕਹਿ ਰਹੇ ਕਿ ਜਿਹਦੇ ਕੋਲ ਜੋ ਚੀਜ਼ ਨਹੀਂ ਹੁੰਦੀ ਉਹਨੂੰ ਜ਼ਿਆਦਾ ਵੈਲਿਊ ਪਤਾ ਹੁੰਦੀ ਹੈ। ਨੌਜਵਾਨੀ ਲਗਾਤਾਰ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਪੀੜ੍ਹੀ ਦਰ ਪੀੜ੍ਹੀ ਖਤਮ ਹੋ ਰਹੀ ਹੈ।
ਇਹੀ ਹੈ ਨਾ ਜੀ, ਆਪਾਂ ਇਹਨਾਂ ਇੱਧਰ ਧਿਆਨ ਨਹੀਂ ਲੋਕਾਂ ਦਾ, ਯੂਥ ਦਾ ਧਿਆਨ ਨਹੀਂ ਇੱਧਰ, ਨਸ਼ਿਆਂ ਵੱਲ ਜ਼ਿਆਦਾ ਧਿਆਨ ਹੈ।
ਇਸ ਇਸੀ ਕਰਕੇ ਸਰ ਭੱਜਦੇ ਹਾਂ ਕਿ ਬੱਚਿਆਂ ਨੂੰ ਜਾਗਰੂਕ ਦਈਏ, ਨਸ਼ਿਆਂ ਤੋਂ ਬਚਾ ਕੇ ਰੱਖੀਏ, ਹੈਲਥ ਪ੍ਰਤੀ ਜਾਗਰੂਕ ਕਰੀਏ ਤੇ ਉਹਨਾਂ ਨੂੰ ਉਹ ਨੱਠਣ ਭੱਜਣ ਦਾ ਪਤਾ ਲੱਗੇ ਕਿ ਹਾਂ ਵੀ ਐਕਸਰਸਾਈਜ਼ ਹੋਵੇ ਤਾਂ ਸਰੀਰ ਤੰਦਰੁਸਤ ਰਹੇ।
ਬਿਲਕੁਲ, ਸਾਰੀਆਂ ਤਸਵੀਰਾਂ ਦਿਖਾਵਾਂਗੇ ਔਰ ਅ, ਬਿਲਕੁਲ ਅ, ਕਿਸੇ ਵੀ ਪਲ ਜਿਹੜੀ ਹੈ ਸ਼ੁਰੂਆਤ ਹੋਣ ਵਾਲੀ ਹੈ ਔਰ ਪੰਜ ਕਿਲੋਮੀਟਰ ਦੀ ਇਹ ਰੇਸ ਰਹਿਣ ਵਾਲੀ ਹੈ। ਭਾਜੀ ਹੋਰਾਂ ਨਾਲ ਵੀ ਗੱਲ ਕਰ ਲੈਂਦੇ ਆ, ਆਰਗੇਨਾਈਜ਼ਰ ਨੇ, ਔਰ ਬਹੁਤ ਸੋਹਣਾ ਕੰਮ, ਬਹੁਤ ਸੋਹਣਾ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਭਾਜੀ, ਨੌਜਵਾਨੀ, ਲਗਾਤਾਰ ਨੌਜਵਾਨੀ ਨੂੰ ਲੈ ਕੇ ਗੱਲਾਂ ਹੁੰਦੀਆਂ ਨੇ, ਨਸ਼ੇ ਵੱਲ ਜਾ ਰਹੀ ਹੈ ਔਰ ਹੈਂਡੀਕੈਪ ਇਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ, ਕਹਿ ਰਹੇ ਕਿ ਜਿਹਦੇ ਕੋਲ ਕੋਈ ਚੀਜ਼ ਨਹੀਂ ਹੁੰਦੀ ਉਹਨੂੰ ਪਤਾ ਹੁੰਦਾ, ਜਿਹੜੇ ਅੱਜ ਨਸ਼ੇ ਕਰ ਰਹੇ ਨੇ ਉਹਨਾਂ ਨੂੰ ਕੱਲ ਪਤਾ ਲੱਗਣਾ ਕਿ ਆਖਰ ਅ, ਇਸ ਚੀਜ਼ ਦੀ ਵੈਲਿਊ ਕੀ ਹੈ।
ਮੈਨੂੰ ਇਹ ਲੱਗਦਾ ਕਿ ਜਿੰਨਿਆਂ ਵੀ ਹੁਣ ਤੱਕ ਮੈਂ ਮੈਰਾਥਨ ਅਸੀਂ ਪਾਰਟਿਸਿਪੇਟ ਕੀਤਾ ਜਾਂ ਹਿੱਸਾ ਬਣਿਆ, ਉਹਦੇ 'ਚ ਜਿਨ੍ਹਾਂ ਦੇ ਹੱਥ ਪੈਰ ਪ੍ਰੋਪਰ ਚੱਲਦੇ ਆ ਉਹ ਜ਼ਰੂਰ ਆਉਂਦੇ ਨੇ, ਪਰ ਜਦੋਂ ਇਦਾਂ ਦੇ ਲੋਕ ਜਿਹੜੇ ਸਪੈਸ਼ਲ, ਜਿਨ੍ਹਾਂ ਦੇ ਜਿਨ੍ਹਾਂ ਦੇ ਉੱਪਰ ਮੈਂ ਕਹਿ ਸਕਦਾ ਰੱਬ ਦੀ ਬਹੁਤ ਵਧ- ਵਧੀਆ ਬਖਸ਼ਿਸ਼ ਹੈ, ਜਦੋਂ ਇਦਾਂ ਦੇ ਲੋਕ ਸਾਡੇ 'ਚ ਸ਼ਾਮਿਲ ਹੁੰਦੇ ਆ ਤਾਂ ਸਾਨੂੰ ਆਪ- ਅਸੀਂ ਆਪਣੇ ਆਪ ਨੂੰ ਬਹੁਤ ਨੀਵਾਂ ਮਹਿਸੂਸ ਇਸ ਲਈ ਕਰ ਪਾਉਂਦੇ ਆ ਕਿਉਂਕਿ ਜਿਹੜੀ ਸਾਡੀ ਨੌਜਵਾਨੀ ਹੈ ਇਸ ਟਾਈਮ, ਉਹ ਪੰਜਾਬ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ, ਉਹ ਵੱਡੀਆਂ ਵੱਡੀਆਂ ਸੰਸਥਾਵਾਂ ਦਾ ਜ਼ੋਰ ਲੱਗਿਆ ਕਿ ਨੌਜਵਾਨੀ ਨੂੰ ਬਚਾਈਏ। ਜਿਹੜੀ ਨੌਜਵਾਨੀ ਹੈ ਇਸ ਟਾਈਮ ਉਹ ਨਸ਼ਿਆਂ ਦੇ ਦਲਦਲ ਦੇ ਵਿੱਚ ਪ- ਦਿਨੋਂ ਦਿਨ ਫਸਦੀ ਜਾ ਰਹੀ ਹੈ, ਤੇ ਇਦਾਂ ਦੇ ਜਿਹੜੇ ਇਵੈਂਟ ਹੈਗੇ ਨੇ, ਜਿਵੇਂ ਹੰਸਾਲੀ ਰਨ ਹੋ ਗਿਆ ਜਾਂ ਹੋਰ ਮੈਰਾਥਨਸ ਹੋ ਗਈਆਂ, ਇਹ ਸਾਡੇ ਆਉਣ ਵਾਲੀ ਪੀੜ੍ਹੀ ਤੇ ਜਿਹੜੇ ਨੌਜਵਾਨ ਜਿਹੜੇ ਗਰਾਊਂਡ ਤੋਂ ਜਾਣ ਲਈ ਹੁਣ ਝਿਜਕਦੇ ਨੇ ਜਾਂ ਮੋਬਾਈਲ ਦੇ ਉੱਪਰ ਹੀ ਸਾਰਾ ਸ- ਆਪਣਾ ਗੇਮਸ ਜਾਂ ਆਪਣੇ ਆਪ ਨੂੰ ਸਮਾਂ ਜ਼ਿਆਦਾ ਬਤੀਤ ਕਰਦੇ ਨੇ, ਉਹਨਾਂ ਲਈ ਇੱਕ ਬਹੁਤ ਵੱਡਾ ਉਪਰਾਲਾ ਹੈ, ਉਹਨਾਂ ਲਈ ਬਹੁਤ ਵੱਡੀ ਚੀਜ਼ ਹੈ। ਇੱਕ ਅੱਛਾ ਉਪਰਾਲਾ ਜੋ ਸ਼ੁ- ਸ਼ੁਰੂ ਕੀਤਾ ਹੰਸਾਲੀ ਰਨ ਦਾ ਦੀਪ ਸ਼ੇਰਗਿੱਲ ਵੱਲੋਂ ਜਾਂ ਉਹਨਾਂ ਦੀ ਟੀਮ ਵੱਲੋਂ, ਸਾਰਿਆਂ ਵੱਲੋਂ। ਮੈਨੂੰ ਲੱਗਦਾ ਇਦਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਆ, ਇਹ ਹਰ ਡਿਪਾਰਟਮੈਂਟ ਵੱਲੋਂ ਤੇ ਸਮੇਂ-ਸਮੇਂ ਸਿਰ ਹਰ ਸ਼ਹਿਰ ਦੇ ਵੱਲੋਂ ਆਰਗੇਨਾਈਜ਼ ਕੀਤੇ ਜਾਣੇ ਚਾਹੀਦੇ ਆ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਉੱਦਾਂ ਵੀ ਰਨਿੰਗ ਕਰਦੇ ਹੋ?
हाँ जी, I am a marathon runner और अ, आपने बात बड़ी अच्छी बोली कि नशे के लिए हमें थोड़ा सा एफर्ट करना चाहिए। हमारा पंजाब is ruining. नशे के साथ साथ भाई पानी भी बचाओ, पानी नहीं हुआ तो कुछ नहीं होगा। Save water, right?
hundred days ਦੀ ਰਨਿੰਗ ਕਰ ਰਹੇ ਹੈਗੇ ਦੋਨੋਂ ਮੈਡਮ। ਇਹ ਮੈਡਮ ਨੰਬਰ ਵਨ ਤੇ ਚੱਲ ਰਿਹਾ ਹੈ ਪੰਜਾਬ ਤੋਂ।
या।
ਮੇਰੇ ਪੰਜਾਬ ਤੋਂ ਮੈਂ ਚਾ- ਚੌਥੇ ਨੰਬਰ ਤੇ ਚੱਲ ਰਿਹਾ ਹੰਡਰਡ ਡੇਜ਼ ਰਨਿੰਗ ਦੇ ਅੰਦਰ। ਸਾਡਾ ਅੱਜ ਏਟੀ ਫਿਫਥ ਡੇ ਹੈਗਾ ਰਨਿੰਗ ਦਾ ਤੇ ਕੱਲ ਅਸੀਂ ਦੁਬਾਰਾ ਦੌੜਨਾ ਹੈਗਾ।
ਕੱਲ ਕਿੰਨੇ ਕਿਲੋਮੀਟਰ ਤੋਂ?
ਕੱਲ ਇੱਕੀ ਕਿਲੋਮੀਟਰ ਦੌੜਨਾ ਹੈ, ਇੱਕੀ।
ਬਿਲਕੁਲ, ਇਹ ਦੇਖ ਸਕਦੇ ਹੋ, ਇੱਕ ਯੂਥ ਦੇ ਲਈ ਇਨਸਪੀਰੇਸ਼ਨ ਨੇ ਇਹ, ਇਨਸਪੀਰੇਸ਼ਨ ਨੇ ਜਿਹੜੇ ਸਪੈਸ਼ਲ ਨੇ ਔਰ ਦੇਖ ਸਕਦੇ ਹੋ ਕਿ ਕਿੰਨਾ ਸਪਿਰਿਟ ਇਹਨਾਂ ਦੇ ਵਿੱਚ ਹੈਗਾ ਔਰ ਇਹ ਇਹ ਚਾਹੁੰਦੇ ਆ ਕਿ ਦਿਲੋਂ ਕਿ ਇਹ ਵੀ ਭੱਜਣ, ਪਰ ਕਿਸੇ ਚੀਜ਼ ਕਰਕੇ ਜੋ ਰੱਬ ਨੇ ਇਹਨਾਂ ਨੂੰ ਚੀਜ਼ ਨਹੀਂ ਦਿੱਤੀ, ਉਸ ਕਰਕੇ ਦੂਜਿਆਂ ਨੂੰ ਦੇਖਦੇ ਆ, ਪਰ ਜੋਸ਼ ਪੂਰਾ ਇਹਨਾਂ ਦੇ ਵਿੱਚ। ਉੱਤੇ ਦੇਖ ਸਕਦੇ ਹੋ ਵੱਡਾ ਹਜੂਮ ਜਿਹੜਾ ਇਕੱਠਾ ਹੋਇਆ, ਜਿਹਦੇ ਕੋਲ ਸਾਈਕਲ, ਉਹ ਸਾਈਕਲਾਂ ਤੇ ਪਹੁੰਚੇ ਨੇ ਔਰ ਛੋਟਿਆਂ ਤੋਂ ਲੈ ਕੇ ਬਜ਼ੁਰਗ ਤੱਕ ਇੱਧਰ ਪਹੁੰਚੇ ਨੇ ਔਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ, ਸਵਸਥ ਰਹਿਣ ਔਰ ਜਿਸ ਨੂੰ ਲੈ ਕੇ ਦੇਖ ਸਕਦੇ ਹੋ ਵੱਡੇ ਗਿਣਤੀ ਦੇ ਵਿੱਚ ਲੋਕੀ ਇੱਧਰ ਪਹੁੰਚੇ ਨੇ ਔਰ ਕਹਿ ਰਹੇ ਕਿ ਅੱਜ ਪੰਜ ਕਿਲੋਮੀਟਰ ਦੀ ਰੇਸ ਹੈ, ਕੱਲ ਇੱਕੀ ਕਿਲੋਮੀਟਰ ਦੀ ਰੇਸ ਹੋਏਗੀ। ਜਦੋਂ ਰੇਸ ਹੁੰਦੀ ਹੈ, ਉਹ ਵੀ ਤਸਵੀਰਾਂ ਦਿਖਾਵਾਂਗੇ। ਪੰਜਾਬ ਪੁਲਿਸ ਵੀ ਲੱਗੀ ਹੋਈ ਹੈ ਅਵੇਅਰ ਕਰਨ ਦੇ ਲਈ ਔਰ ਪੰਜਾਬ ਪੁਲਿਸ ਵੱਲੋਂ ਵੱਡੇ ਵੱਡੇ ਬੋਰਡ ਵੀ ਲਗਾਏ ਗਏ ਨੇ, ਜਾਗੋ ਜਾਗੋ ਨਸ਼ਾ ਤਿਆਗੋ, ਔਰ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਸ਼ੇ ਤੋਂ ਦੂਰ ਹੋਵੇ। ਔਰ ਡੀਐਸਪੀ ਬਲ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਪੰਜਾਬ ਪੁਲਿਸ ਵੱਲੋਂ ਅ, ਵੱਲੋਂ ਵੀ ਹੁਣ ਅਵੇਅਰ ਕੀਤਾ ਜਾ ਰਿਹਾ ਨਸ਼ਿਆਂ ਨੂੰ ਲੈ ਕੇ, ਆਪਣੇ ਸਵਾਸਥ ਨੂੰ ਲੈ ਕੇ, ਕਿ ਅ, ਕੀ ਕਹਿਣਾ ਚਾਹੁੰਦੇ ਹੋ?
ਬੇਸਿਕਲੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੇ ਤੇ ਡੀਆਈਜੀ ਮੈਮ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡਾ ਲਗਾਤਾਰ ਪ੍ਰੋਗਰਾਮ ਚੱਲ ਰਿਹਾ। ਪਹਿਲਾਂ ਫੁੱਟਬਾਲ ਕੱਪ ਕਰਾਇਆ ਜਾ ਰਿਹਾ ਸੀ, ਹੁਣ ਆ ਸਾਡੀ ਜਿਹੜੀ ਮੈਰਾਥਨ ਰਨ ਹੈ, ਇਹ ਨਸ਼ਿਆਂ ਦੀ ਅਵੇਅਰਨੈਸ ਤੇ ਵੀ ਜਾਗੋ ਜਾਗੋ ਨਸ਼ੇ ਤਿਆਗੋ, ਉਸ ਦੇ ਬਾਬਤ ਅੱਜ ਅਸੀਂ ਪੈਰਾਗਨ ਸਕੂਲ ਨਾਲ ਮਿਲ ਕੇ ਤੇ ਇੱਕ ਬੱਚਿਆਂ ਦੀ ਰਨ ਕਰਾ ਰਹੇ ਹਾਂ, ਮੈਰਾਥਨ ਰਨ।
ਕੀ ਲੱਗਦਾ ਕਿ ਆਖਰ ਇੱਕ ਬਹੁਤ ਵਧੀਆ ਮੈਸੇਜ ਵੀ ਜਾਣ ਵਾਲਾ ਔਰ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਮੈਸੇਜ ਲਗਾਤਾਰ ਮਿਲਦੇ ਰਹਿਣ ਤਾਂ ਕਾਫੀ ਵੱਡੇ ਪੱਧਰ ਤੇ ਲੋਕੀ ਅਵੇਅਰ ਹੋ ਸਕਦੇ?
ਬਿਲਕੁਲ ਜੀ, ਮਾਨਯੋਗ ਸੀਐਮ ਸਾਹਿਬ ਦੇ- ਤੇ ਡੀਜੀਪੀ ਪੰਜਾਬ ਸਾਹਿਬ ਦੀਆਂ ਵੀ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਜ਼ਿਲ੍ਹਿਆਂ 'ਚ ਅੱਡ ਅੱਡ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਤਾਂ ਕਿ ਬੱਚਿਆਂ ਦਾ ਧਿਆਨ ਜਿਹੜਾ ਹੈ ਸਪੋਰਟਸ ਵੱਲ ਜਾਵੇ।
ਲੱਗਦਾ ਕਿ ਇਸ ਮੋਹਾਲੀ ਦੇ ਵਿੱਚ ਇੱਕ ਚੰਗਾ ਮੈਸੇਜ ਜਾ ਰਿਹਾ ਤਾਂ ਕਿੰਨਾ ਪ੍ਰਭਾਵ ਪੈਣ ਵਾਲਾ?
ਬਿਲਕੁਲ, ਜਿਹੜੀ ਸਾਡੀ ਫੁੱਟਬਾਲ ਦਾ ਟੂਰਨਾਮੈਂਟ ਵੀ ਸੀ, ਉਹਦੇ ਵਿੱਚ ਵੀ ਇੱਕ ਟੀਮ, ਇੱਕ ਪਿੰਡ ਇੱਕ ਟੀਮ ਦੇ ਲੋਕਾਂ ਨੇ ਇੰਨਾ ਸਲਾਹਿਆ ਵੀ ਹਰ ਬੰਦੇ ਨੂੰ ਪਿੰਡ 'ਚ ਮੌਕਾ ਮਿਲਿਆ। ਅਸੀਂ ਉਹਦੇ ਵਿੱਚ ਟੀ-ਸ਼ਰਟਸ ਵਗੈਰਾ ਵੀ ਫੁੱਟਬਾਲ ਦੇ ਵੀ ਪੰਜਾਬ ਪੁਲਿਸ ਵੱਲੋਂ ਦਿੱਤੀਆਂ ਗਈਆਂ ਤੇ ਨਾਲ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਵੀ ਦਿੱਤਾ ਗਿਆ।
ਹੁਣ
ਉਹਦੇ ਨਾਲ ਇਹ ਹੈ ਵੀ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਪਿੰਡ ਦੇ ਸਰਪੰਚਾਂ ਪੰਚਾਂ ਨੇ ਵੀ ਸਾਨੂੰ ਬੜਾ ਸਲਾਹਿਆ ਵੀ ਇਹ ਬੜਾ ਅੱਛਾ ਐਫਰਟ ਹੈ।
ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਤੱਕ ਆਏ ਹੋਏ ਆ ਔਰ ਕਹਿ ਰਹੇ ਕਿ ਜੋਸ਼ ਪੂਰਾ ਹੈ।
ਪੂਰਾ ਜੋਸ਼ ਹੈ ਜੀ, ਪੂਰਾ ਜੋਸ਼, ਤੇ ਸਾਰੇ ਅਸੀਂ ਵੀ ਨਾਲ ਹੀ ਚੱਲਣਾ ਹੈ ਉਹਨਾਂ ਦੇ। Thank you ਜੀ।
ਬਿਲਕੁਲ, ਪੰਜਾਬ ਪੁਲਿਸ ਵੀ ਪੂਰਾ ਸਹਿਯੋਗ ਕਰ ਰਹੀ ਹੈ ਔਰ ਅ, ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਅ, ਪਹਿਲਾਂ ਦੇਖ ਸਕਦੇ ਹੋ ਕਿ ਇਸ ਸਮੇਂ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਦੇ ਬਾਹਰ ਖੜੇ ਹੋਏ ਆ ਔਰ ਇੱਥੇ ਬਾਹਰ ਪਹਿਲਾਂ ਅ, ਜਿਹੜਾ ਗੱਤਕਾ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਇਹ ਜਿਹੜੀ ਹੈ ਅਰੇ, ਉਸ ਤੋਂ ਬਾਅਦ ਜਿਹੜੀ ਹੈ ਇਹ ਪ੍ਰੋਮੋ ਰਨ ਮੋਹਾਲੀ ਹੈ, ਇਹ ਪੰਜ ਕਿਲੋਮੀਟਰ ਦੀ ਇਹ ਸ਼ੁਰੂ ਹੋਵੇਗੀ ਤੇ ਬੱਚੇ ਤੱਕ ਛੋਟੇ ਛੋਟੇ ਇੱਧਰ ਪਹੁੰਚੇ ਹੋਏ ਨੇ ਤੇ ਬੱਚ- ਬੱਚਿਆਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ ਕਿ ਇੱਕ ਛੋਟਾ ਜਿਹਾ ਬੱਚਾ ਵੀ ਇੱਧਰ ਪਹੁੰਚੇ। आ, ये इसकी इनके लिए ये प्रोमो रन के लिए ही है?
यस।
क्या नाम है आपका?
Vivaan.
है?
Vivaan.
Vivaan, कौन सी क्लास में पढ़ते हो?
बोलो, प्री नर्सरी।
Pre nursery.
अभी रनिंग करोगे, दौड़ोगे अभी? देख सकते हो कितनी कितनी उम्र है इनकी?
तीन साल।
ਤਿੰਨ ਸਾਲ ਦਾ ਬੱਚਾ ਵੀ ਇੱਧਰ ਪਹੁੰਚਿਆ ਔਰ ਦੇਖ ਸਕਦੇ ਹੋ ਤਿੰਨ ਸਾਲ ਦਾ ਬੱਚਾ ਵੀ ਇੱਧਰ ਰਨਿੰਗ ਕਰਨ ਦੇ ਲਈ ਪਹੁੰਚਿਆ ਹੈ। ਤੇ ਮਾਪਿਓ ਵੀ ਸਾਥ ਦੇ ਰਹੇ ਆ, ਬੱਚੇ ਵੀ, ਅ, ਬੱਚਿਆਂ ਨੂੰ ਜੋ ਅ, ਛੋਟੇ ਹੁੰਦੇ ਸਿਖਾਇਆ ਜਾਂਦਾ, ਬੱਚੇ ਵੀ ਉਹੀ ਫੋਲੋ ਕਰਦੇ ਆ। ਤੇ ਹੁਣ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਲਾ ਕੇ ਵੀ ਦਿਖਾਇਆ ਜਾਵੇ ਔਰ ਇੱਕ ਚੰਗਾ ਮੈਸੇਜ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਐਸਪੀ ਮੋਹਾਲੀ ਇੱਧਰ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਰ ਅ, ਪੰਜਾਬ ਪੁਲਿਸ ਵੀ ਹੁਣ ਅਵੇਅਰ ਕਰਨ ਤੇ ਲੱਗੀ ਹੋਈ ਹੈ ਔਰ ਵੱਖ-ਵੱਖ ਅ, ਸਮਿਆਂ ਤੇ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ, ਵੱਖ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਾਈਆਂ ਜਾਂਦੀਆਂ ਨੇ, ਜਿਸ ਕਰਕੇ ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ ਤੋਂ ਦੂਰ ਹੋਵੇ ਔਰ ਅ, ਕਿਤੇ ਨਾ ਕਿਤੇ ਮੋਟੀਵੇਟ ਹੋਣ, ਕਿਉਂਕਿ ਇੱਧਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪਾਰਟਿਸਿਪੇਟ ਕਰ ਰਹੇ ਨੇ। ਅ, ਜਿਨ੍ਹਾਂ ਦੀ ਉਮਰ ਅੱਸੀ ਅੱਸੀ ਸਾਲ ਆ, ਉਹ ਵੀ ਰਨਿੰਗ ਕਰਨ ਦੇ ਲਈ ਇੱਧਰ ਆਏ ਹੋਏ ਨੇ ਔਰ ਉਹ ਵੀ ਕਹਿ ਰਹੇ ਨੇ ਕਿ ਜੋਸ਼ ਪੂਰਾ ਹੈ। ਤੇ ਐਸਐਸਪੀ ਮੋਹਾਲੀ ਇੱਧਰ ਪਹੁੰਚੇ ਨੇ, ਇਹਨਾਂ ਨਾਲ ਗੱਲ ਵੀ ਕਰਾਂਗੇ ਕਿ ਆਖਰ ਇੱਕ ਉਪਰਾਲਾ ਜਿਹੜਾ ਬੜਾ ਸੋਹਣਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਔਰ ਐਸਐਸਪੀ ਮੋਹਾਲੀ ਸਾਡੇ ਨਾਲ ਹੈ। ਸਰ, ਬਹੁਤ ਸੋਹਣਾ ਉਪਰਾਲਾ ਜਿਹੜਾ ਹੈ। ਅੱਛਾ, ਬਿਲਕੁਲ ਗੱਲ ਕਰਾਂਗੇ ਔਰ ਇੰਨੀ ਦੇਰ ਚ ਤਸਵੀਰਾਂ ਦਿਖਾ ਦਿੰਨੇ ਆ ਕਿ ਇੱਕ ਬੜਾ ਸੋਹਣਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਔਰ ਜਿਸ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ। ਐਸਐਸਪੀ ਮੋਹਾਲੀ ਇੱਧਰ ਪਹੁੰਚੇ ਨੇ, ਕਹਿ ਰਹੇ ਕਿ ਡੀਆਈਜੀ ਔਰ ਸੀਐਮ ਔਰ ਡੀਜੀਪੀ ਪੰਜਾਬ ਵੀ ਕਹਿ ਰਹੇ ਕਿ ਉਹਨਾਂ ਦੇ ਜਿਹੜੇ ਨਿਰਦੇਸ਼ ਦਿੱਤੇ ਗਏ ਨੇ, ਉਹ- ਉਹਨਾਂ ਦੇ ਨਿਰਦੇਸ਼ਾਂ ਤੋਂ ਬਾਅਦ ਹੁਣ ਲੋਕਾਂ ਨੂੰ ਅਵੇਅਰ ਜਿਹੜਾ ਕੀਤਾ ਜਾ ਰਿਹਾ ਵੱਖ-ਵੱਖ ਐਕਟੀਵਿਟੀਜ਼ ਕਰਾ ਕੇ, ਔਰ ਇਸ ਐਕਟੀਵਿਟੀਜ਼ ਦੇ ਵਿੱਚ ਜਿਹੜੇ ਸਪੈਸ਼ਲ ਲੋਕ ਨੇ ਉਹ ਵੀ ਪਹੁੰਚੇ ਨੇ, ਜਿਹੜੇ ਚੱਲ ਫਿਰ ਨਹੀਂ ਸਕਦੇ ਉਹ ਆਪਣੀ ਵੀਲ ਚੇਅਰਸ ਲੈ ਕੇ ਪਹੁੰਚੇ ਨੇ। ਜੋ ਵੀ ਜਿੱਦਾਂ ਪਾਰਟਿਸਿਪੇਟ ਕਰ ਸਕਦਾ ਉਹ ਉਸ ਉਸੇ ਤਰ੍ਹਾਂ ਪਹੁੰਚਿਆ, ਔਰ ਇੱਕ ਕਾਫੀ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਯੂਥ ਜਿਹੜਾ ਨਸ਼ਿਆਂ ਵਾਲੇ ਪਾਸੇ ਜਾ ਰਿਹਾ, ਨਸ਼ੇ ਦੇ ਦਲਦਲ ਦੇ ਵਿੱਚ ਲਗਾਤਾਰ ਪੈ ਰਿਹਾ, ਉਸ ਨੂੰ ਬਾਹਰ ਕਿਸ ਤਰ੍ਹਾਂ ਕੱਢਿਆ ਜਾਵੇ, ਉਸ ਨੂੰ ਬਾਹਰ ਕੱਢਿਆ ਜਾਵੇਗਾ ਵੱਖ-ਵੱਖ ਐਕਟੀਵਿਟੀਜ਼ ਕਰਾ ਕੇ, ਲੋਕਾਂ ਨੂੰ ਜਾਗਰੂਕ ਕਰਕੇ ਕੱਢਿਆ ਜਾਵੇਗਾ। ਔਰ ਦੇਖ ਸਕਦੇ ਹੋ ਕਿ ਐਸਐਸਪੀ ਮੋਹਾਲੀ ਇੱਧਰ ਪਹੁੰਚੇ ਨੇ ਔਰ ਸਭ ਦੇ ਨਾਲ ਮਿਲਦੇ ਨਜ਼ਰ ਆ ਰਹੇ ਨੇ। ਤਮਾਮ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਦੇ ਬਾਹਰ ਦੀਆਂ ਤਸਵੀਰਾਂ ਨੇ, ਔਰ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ, ਔਰ ਨਾਲ ਹੀ ਨਾਲ ਆਮ ਲੋਕ ਵੀ ਲੱਗੇ ਹੋਏ ਨੇ, ਔਰ ਜਿਹੜੇ ਸਮਾਜ ਸੇਵੀ ਨੇ ਉਹ ਵੀ ਲੱਗੇ ਹੋਏ ਨੇ। ਔਰ ਹੁਣ ਕਿਸੇ ਵੀ ਪਲ ਜਿਹੜੀ ਹੈ ਪ੍ਰੋਮੋ ਮੋਹਾਲੀ ਰਨ ਜਿਹੜੀ ਆ ਉਹ ਸ਼ੁਰੂ ਹੋਣ ਵਾਲੀ ਹੈ, ਔਰ ਜਿਸ ਕਰਕੇ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਹੁਣ ਗੱਲਬਾਤ ਕਰ ਰਹੇ ਨੇ ਐਸਐਸਪੀ ਐਸਐਸਪੀ ਤੇ ਉਹਨਾਂ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਕਹੂੰਗਾ ਕੈਮਰਾਮੈਨ ਨੂੰ ਕਿ ਦੂਜੀ ਸਾਈਡ ਦੀ ਵੀ ਤਸਵੀਰਾਂ ਦਿਖਾ ਦੇਣ, ਦੂਜੀ ਸਾਈਡ ਦੀਆਂ ਤਸਵੀਰਾਂ ਵੀ ਦਿਖਾ ਦੇਣ, ਕਿਉਂਕਿ ਹਰ ਇੱਕ ਜਿਹੜਾ ਜਾਂ ਫਿਰ ਨੌਜਵਾਨ ਹੋਵੇ, ਬਜ਼ੁਰਗ ਹੋਵੇ, ਉਹ ਆਪਣਾ ਯੋਗਦਾਨ ਪਾਉਣ ਦੇ ਲਈ ਆਇਆ ਹੋਇਆ। ਔਰ ਉਹ ਕਹਿ ਰਹੇ ਕਿ ਪੰਜਾਬੀਆਂ ਦੇ ਵਿੱਚ ਜੋਸ਼ ਪੂਰਾ, ਕਿਤੇ ਨਾ ਕਿਤੇ ਇਦਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਨੇ ਬਾਰ-ਬਾਰ ਹੋਣ, ਜਿਸ ਕਰਕੇ ਜਿਹੜੀ ਨੌਜਵਾਨੀ ਉਹ ਨਸ਼ਿਆਂ ਵੱਲ ਨਾ ਜਾਵੇ। ਤੇ ਹੁਣ ਪੰਜਾਬ ਪੁਲਿਸ ਦੇ ਵੀ ਦੇਖ ਸਕਦੇ ਹੋ ਲੋਗੋ ਇੱਥੇ ਲੱਗੇ ਹੋਏ ਨੇ, ਔਰ ਪੰਜਾਬ ਪੁਲਿਸ ਵੀ ਹੁਣ ਲਗਾਤਾਰ ਅਵੇਅਰ ਕਰਨ ਤੇ ਲੱਗੀ ਹੋਈ ਹੈ। ਕੀ ਕੁਝ ਲਿਖਿਆ ਹੈ ਇਸ ਪੋਸਟਰ ਤੇ, ਉਹ ਵੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਲਿਖਿਆ ਹੋਇਆ ਸੇ ਨੋ ਡਰੱਗਸ, ਕਿਸੇ ਇੱਕ ਦਾ ਨਸ਼ਾ ਛੁਡਾਓ। ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਔਰ ਵੱਖ-ਵੱਖ ਐਕਟੀਵਿਟੀਜ਼ ਕਰਾ ਕੇ ਹੁਣ ਮੋਹਾਲੀ ਪੁਲਿਸ ਵੀ ਜਿਹੜੀ ਹੈ ਹੁਣ ਵੱਖ-ਵੱਖ ਉਪਰਾਲੇ ਕਰਦੇ ਨਜ਼ਰ ਆ ਰਹੀ ਹੈ ਨਸ਼ਿਆਂ ਨੂੰ ਲੈ ਕੇ। ਔਰ ਹੁਣ ਇਹ ਜਿਹੜੀ ਹੈ ਪ੍ਰੋਮੋ ਰਨ ਮੋਹਾਲੀ ਕਰਾਈ ਜਾ ਰਹੀ ਹੈ, ਔਰ ਕਿਉਂਕਿ ਮੈਸੇਜ ਜਾਵੇ ਨੌਜਵਾਨਾਂ ਤੱਕ, ਕਿਉਂਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਇੱਧਰ ਪਹੁੰਚੇ ਨੇ। ਤੇ ਗੱਲ ਕਰ ਲੈਂਦੇ ਹਾਂ ਇਹਨਾਂ ਦੇ ਨਾਲ। ਸਰ, ਇੱਕ ਬਹੁਤ ਅੱਛਾ ਮੈਸੇਜ ਦੇਣੇ की कोशिश की जा रही है, ਔਰ ਨਸ਼ਿਆਂ ਤੋਂ ਕਿਸ ਤਰ੍ਹਾਂ, ਹਾਂਜੀ ਸਾਰੇ ਇਕੱਠੇ ਕਰ ਲੈਂਦੇ ਆ ਸਰ, ਨਸ਼ਿਆਂ ਤੋਂ ਕਿਸ ਤਰ੍ਹਾਂ ਦੂਰ ਰਹਿਣ, ਕਿਉਂਕਿ ਨੌਜਵਾਨੀ ਲਗਾਤਾਰ ਨਸ਼ਿਆਂ ਦੇ ਵਿੱਚ ਫਸ ਰਹੀ ਹੈ। ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਪੈਰਾਗਨ ਉਣਾਹਠ।
ਅ, ਅੱਜ ਇਹ ਅ, ਪੈਰਾਗਨ ਸਕੂਲ ਅ, ਦੇ ਨਾਲ ਮਿਲ ਕੇ ਅ, ਮੋਹਾਲੀ ਪੁਲਿਸ ਨੇ ਅ, ਅੱਜ ਇੱਕ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਇੱਕ ਮੈਰਾਥਨ ਰਨ ਜਿਹੜੀ ਹੈਗੀ ਹੈ, ਹੰਸਾਲੀ ਰਨ ਦੇ ਨਾਮ ਤੋਂ ਇਹ ਕਰਾਈ ਜਾ ਰਹੀ ਹੈ। ਇਹਦਾ ਜਿਹੜਾ ਮੁੱਖ ਉਦੇਸ਼ ਹੈਗਾ ਹੈ, ਉਹ ਅ, ਅ, ਸਿਹਤਮੰਦ ਪੰਜਾਬ ਦਾ ਇੱਕ ਮੈਸੇਜ ਦੇਣਾ ਹੈ ਕਿ ਪੰਜਾਬ ਨੂੰ ਆਪਾਂ ਕਿਵੇਂ ਸਿਹਤਮੰਦ ਕਰ ਸਕੇ ਹੈ ਕਿ ਕਿ- ਅ, ਕਰ ਸਕਦੇ ਹਾਂ, ਜਿਸ ਨਾਲ ਕਿ ਆਪਾਂ ਅਲਟੀਮੇਟਲੀ ਜਿਹੜਾ ਨਸ਼ਿਆਂ ਦਾ ਜਿਹੜਾ ਅ, ਮਾੜਾ ਅ, ਪ੍ਰ- ਪ੍ਰਭਾਵ ਹੈ, ਉਹ ਤੋਂ ਬਚ ਸਕੀਏ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅ, ਕਿਵੇਂ ਨਸ਼ਿਆਂ ਤੋਂ ਆਪਾਂ ਬਚ ਸਕਦੇ ਹਾਂ। ਨਸ਼ਿਆਂ ਦੇ ਖਿਲਾਫ ਜਿਹੜੀ ਅਵੇਅਰਨੈਸ ਡਰਾਈਵ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਇਹ ਅ, ਜਿਹੜਾ ਮੈਰਾਥਨ ਰਨ ਕਰਾਈ ਜਾ ਰਹੀ ਹੈ। ਪਹਿਲਾਂ ਵੀ ਸ- ਅ, ਅਸੀਂ ਇੱਕ ਫੁੱਟਬਾਲ ਟੂਰਨਾਮੈਂਟ ਜਿਹੜਾ ਹੈਗਾ ਹੈ, ਉਹ ਸ਼ੁਰੂ ਕਰਾਇਆ ਸੀ ਕਰੀਬ ਦਸ ਦਿਨ ਪਹਿਲਾਂ, ਜਿਹੜਾ ਕਿ ਹੁਣ ਚੱਲ ਰਿਹਾ ਹੈ। ਸੌ ਤੋਂ ਵੱਧ ਪਿੰਡਾਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ ਤੇ ਛੇਤੀ ਹੀ ਉਹਨਾਂ ਉਹਨਾਂ ਦਾ ਕੁਆਟਰ ਫਾਈਨਲ I think ਚੱਲ ਰਹੇ ਨੇ ਉਹਦੇ ਹੁਣ, ਤੇ ਛੇਤੀ ਹੀ ਫਾਈਨਲ ਵੱਲ ਆਪਾਂ ਜਾਵਾਂਗੇ ਤੇ ਫਾਈਨਲ ਦੇ ਵਿੱਚ ਵੀ ਅਸੀਂ ਇੱਕ ਵੱਡਾ ਪ੍ਰੋਗਰਾਮ ਜਿਹੜਾ ਹੈਗਾ ਉਹਦੇ ਵਿੱਚ ਕਰਾਂਗੇ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਹੰਸਾਲੀ ਰਨ ਦਾ, ਇਹ ਵੀ ਇੱਕ ਸ਼ਾਰਟ ਮੈਰਾਥਨ ਜਿਹੜੀ ਹੈਗੀ ਆ ਉਹ ਕਰਾਈ ਜਾ ਰਹੀ ਹੈ। ਇਹਦੇ ਵਿੱਚ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਜਿਹੜੇ ਫਿਜ਼ੀਕਲੀ ਚੈਲੰਜਡ ਹੈਗੇ ਨੇ ਆਪਣੇ ਜਿਹੜੇ ਹੈਗੇ ਆ, ਉਹ ਵੀ ਪਾਰਟਿਸਿਪੇਟ ਕਰ ਰਹੇ ਨੇ। ਉਹ ਵੀ ਅ, ਸਾਡੇ ਬਿਹਾਫ ਤੇ ਸਾਰੇ ਯੂਥ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਨੇ ਕਿ ਕਿਵੇਂ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ, ਕਿਉਂਕਿ ਨਸ਼ੇ ਇਹੋ ਜਿਹੀ ਕੋਹੜ ਨੇ, ਇਹੋ ਜਿਹੀ ਬਿਮਾਰੀ ਹੈ ਜਿਹੜੇ ਕਿ ਆਪਣੇ ਸਮਾਜ ਨੂੰ, ਆਪਣੇ ਆਪਣੀ ਸਿਹਤ ਨੂੰ ਹੀ ਨਹੀਂ, ਆਪਣੇ ਸਰੀਰ ਨੂੰ ਹੀ ਨਹੀਂ, ਆਪਣੇ ਸਮਾਜ ਨੂੰ ਵੀ ਘੁਣ ਦੇ ਵਾਂਗਰ ਅੰਦਰੋਂ ਇਹ ਖਾ ਰਹੇ ਨੇ।
ਪਰ ਇਹਨਾਂ ਨੇ ਇਹ ਵੀ ਕਿਹਾ, ਜਿਹੜੇ ਸਪੈਸ਼ਲ ਆਏ ਹੋਏ ਨੇ ਇੱਧਰ, ਇਹਨਾਂ ਨੇ ਕਿਹਾ ਕਿ ਚਲੋ ਰੱਬ ਨੇ ਸਾਨੂੰ ਉਹ ਚੀਜ਼ ਨਹੀਂ ਦਿੱਤੀ, ਜਿਨ੍ਹਾਂ ਨੂੰ ਦਿੱਤੀ ਹੈ, ਜਿਹੜੇ ਨਸ਼ੇ ਕਰ ਕਰਕੇ ਬਰਬਾਦ ਕਰ ਰਹੇ ਨੇ ਉਸਨੂੰ, ਉਹਨਾਂ ਨੂੰ ਅੱਜ ਨਹੀਂ ਪਤਾ ਲੱਗਣਾ, ਕੁਝ ਸਾਲਾਂ ਬਾਅਦ ਪਤਾ ਲੱਗਣਾ। ਲੱਗਦਾ ਕਿ ਇਸ ਤਰ੍ਹਾਂ ਦੇ ਸੋਹਣੇ ਮੈਸੇਜ ਜਿਹੜੇ ਨੇ ਉਹ ਜਾਣਗੇ ਤਾਂ ਮੋਟੀਵੇਟ ਹੋ ਸਕਦੀ ਹੈ ਨੌਜਵਾਨ।
ਅੱਜ ਦੇ ਪ੍ਰੋਗਰਾਮ ਦਾ ਜਿਹੜਾ ਪਰਪਸ ਹੀ ਇਹੀ ਹੈ ਜੀ ਕਿ ਸਾਰਿਆਂ ਨੂੰ ਇੱਕ ਅ, ਸ਼ੀਸ਼ਾ ਦਿਖਾਉਣ ਵਾਲੀ ਗੱਲ ਹੈ ਜੀ ਕਿ ਆਪਾਂ ਸਾਰੇ ਆਪਣੇ ਅੰਦਰ ਝਾਤੀ ਵੀ ਮਾਰੀਏ ਤੇ ਸਾਰੇ ਜਦੋਂ ਆਪਣੇ ਅ, ਜੇ ਜਿਨ੍ਹਾਂ ਨੂੰ ਅ, ਅੰ- ਪੈਦਾ ਹੁੰ ਪੈਦਾ ਹੁੰਦੇ ਤੋਂ ਹੀ ਇਹ ਪ੍ਰੋਬਲਮ ਹੈ, ਉਹ ਇੰਨੀ ਜੇ ਹਿੰਮਤ ਮਾਰ ਸਕਦੇ ਆ, ਹਮਲਾ ਮਾਰ ਸਕਦੇ ਆ, ਤਾਂ ਜਿਹੜੇ ਸਾਰੇ ਤੰਦਰੁਸਤ ਹਨ ਉਹ ਤਾਂ ਬਿਲਕੁਲ ਹਮਲਾ ਮਾਰ ਹੀ ਸਕਦੇ ਆ ਨਸ਼ਿਆਂ ਦੇ ਖਿਲਾਫ। ਤੇ ਬਿਲਕੁਲ ਸਹੀ ਹੈ ਜੀ ਇਹਨਾਂ ਵੱਲੋਂ, ਜਿਵੇਂ ਮੈਂ ਇਹਨਾਂ ਸੁਣ ਰਿਹਾ ਸੀ, ਬੜੇ ਅੱਛੀ ਇਹਨਾਂ ਨੇ ਇੱਕ ਇੱਕ ਬੱਚੇ ਨੇ ਬੜੀ ਅੱਛੀ ਇੰਟਰਵਿਊ ਵੀ ਦਿੱਤੀ ਸੀ, ਉਹ 'ਚ ਵੀ ਇਹੀ ਗੱਲ ਕਹੀ ਸੀਗੀ ਕਿ ਦੇਖੋ ਜੀ, ਅਸੀਂ ਜਦੋਂ ਇਹ ਕਰ ਸਕਦੇ ਹਾਂ ਤਾਂ ਜਿਹੜਾ ਨਸ਼ੇ ਜਿਹੜੇ ਕਰਦੇ ਨੇ ਉਹ ਅੱਗੇ ਤੋਂ ਸਾਡੇ ਤੋਂ ਵੀ ਜਿਹੜੀ ਹਰ- ਖਰਾਬ ਜਿਹੜੀ ਫਿਜ਼ੀਕਲ ਹਾਲਤ ਜਿਹੜੀ ਹੈਗੀ ਉਹਨਾਂ ਦੀ ਹੋ ਜਾਣੀ ਹੈ, ਤੇ ਇਸ ਕਰਕੇ ਆਪਾਂ ਨਸ਼ਿਆਂ ਤੋਂ ਬਚ ਕੇ ਰਹੀਏ ਨਾ।
ਤੁਸੀਂ ਕਿੰਨੇ ਮੋਟੀਵੇਟ ਹੁੰਦੇ ਹੋ ਜਦੋਂ ਇਸ ਤਰ੍ਹਾਂ ਦੇ ਸਪੈਸ਼ਲ ਬੱਚੇ ਵੀ ਪਾਰਟਿਸਿਪੇਟ ਕਰਦੇ ਨੇ? ਫਿਰ ਮਨ ਨਹੀਂ ਕਰਦਾ ਕਿ ਲਗਾਤਾਰ ਇਹ ਐਕਟੀਵਿਟੀਜ਼ ਜਿਹੜੀਆਂ ਨੇ ਅ, ਵਕਤ ਪਾ ਪਾ ਕੇ ਮਾੜਾ ਮਾੜਾ ਤੇ ਹੋ ਹੁੰਦੀਆਂ ਨੇ?
ਨਹੀਂ, ਬਿਲਕੁਲ ਜੀ, ਬਿਲਕੁਲ। ਇਹ ਲਗਾਤਾਰ ਐਕਟੀਵਿਟੀਜ਼ ਜਿਹੜੀ ਆ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਡ- ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਇਹ ਐਕਟੀਵਿਟੀਜ਼ ਚਲਾਈਆਂ ਜਾਂਦੀਆਂ ਨੇ। ਤੁਹਾਨੂੰ ਯਾਦ ਹੋਏਗਾ ਜਦੋਂ ਸਾਲ ਸਟਾਰਟ ਹੋਇਆ ਸੀ, ਉਦੋਂ ਵੀ ਅਸੀਂ ਅ, ਕਾਫੀ ਜ਼ਿਆਦਾ ਐਕਟੀਵਿਟੀਜ਼ ਇਹਦੇ ਵਿੱਚ ਕਰੀਆਂ ਸੀ, ਕੁਝ ਪ੍ਰੋਗਰਾਮਸ ਵੀ ਕਰਾਏ ਸੀਗੇ। ਤਾਂ ਪੰਜਾਬ ਸਰਕਾਰ, ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈਗੀ ਹੈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਅਸੀਂ ਜਾਰੀ ਕੀਤੀ ਹੋਈ ਹੈ, ਨਸ਼ਿਆਂ ਨੂੰ ਜੜੋਂ ਖਤਮ ਕਰਨ ਲਈ ਅਸੀਂ ਵਚਨਬੱਧ ਹੈ।
ਬਹੁਤ ਬਹੁਤ ਧੰਨਵਾਦ। ਤੇ ਐਸਐਸਪੀ ਮੋਹਾਲੀ ਅ, ਸਾਡੇ ਨਾਲ ਸੀਗੇ। ਔਰ ਵੀ ਤਸਵੀਰਾਂ ਦਿਖਾਵਾਂਗੇ ਔਰ ਕਿਸੇ ਪ- ਪਲ ਜਿਹੜੀ ਹੈ ਮੈਰਾਥਨ ਰੇਸ ਜਿਹੜੀ ਹੈ ਮੋਹਾਲੀ ਜਿਹੜੀ ਪ੍ਰੋਮੋ ਰਨ ਮੋਹਾਲੀ, ਉਹਦੀ ਸ਼ੁਰੂਆਤ।
ਕੋਈ ਬੋਲਣਾ ਚਾਹੁੰਦਾ ਹੋਵੇ?
ਹਾਂਜੀ ਹਾਂਜੀ ਹਾਂਜੀ, ਕੀ ਕਹਿਣਾ?
ਅ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਡੇ ਪਿੰਡ ਦੇ ਵਿੱਚ, ਸੋਹਾਣੇ ਦੇ ਵਿੱਚ ਇੰਨਾ ਨਸ਼ਾ ਹੋ ਚੁੱਕਿਆ, ਬਾਹਰ ਕੀ ਦੁਨੀਆ ਇੰਨੀ ਨਸ਼ਾ ਲੈ ਕੇ ਇੱਥੇ ਸਾਡੇ ਸੋਹਾਣੇ ਨੂੰ, ਪਿੰਡ ਦੇ ਬੰਦਿਆਂ ਨੂੰ, ਜਵਾਨ ਜਵਾਨ ਬੱਚਿਆਂ ਨੂੰ ਬਰਬਾਦ ਕਰਨ ਪਰ ਖੜੀ ਆ। ਉਸ ਬੱਚਿਆਂ ਨੂੰ ਬਚਾਉਣੇ ਖਾਤਰ ਸਾਨੂੰ ਸਰਕਾਰ ਦਾ ਸਹਾਰਾ ਚਾਹੀਦਾ ਹੈ, ਸਰਕਾਰ ਕੀ ਮਦਦ ਚਾਹੀਦੀ ਹੈ। ਸਰਕਾਰ ਨੂੰ ਇਹ ਜਾਣਨਾ ਚਾਹੀਦਾ ਵੀ ਬੱਚਾ ਇੱਕ ਇੱਕ ਪੰਜਾਬ 'ਚ ਇੱਕ ਇੱਕ ਬੱਚਾ ਹੈ ਅੱਜ ਕੱਲ੍ਹ ਜ਼ਮਾਨੇ 'ਚ। ਸਾਡੇ ਬੱਚਿਆਂ ਨੂੰ ਬਚਾਉਣੇ ਖਾਤਰ ਸਰਕਾਰ ਨੂੰ ਮਦਦ ਚਾਹੀਦੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਦੀ। ਨਸ਼ੇ ਤੇ
ਆਂਢ ਗੁਆਂਢ ਦੇ ਵਿੱਚ ਕੁਝ ਇਦਾਂ ਦਾ ਹੋਇਆ ਜਿਹੜੇ ਨਸ਼ੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈ। ਸਾਡੇ ਬੱਚਿਆਂ ਨੂੰ ਸ- ਦੁਨੀਆ ਕੇ ਨੂੰ ਬਰਬਾਦ ਹੋ ਰਹੇ, ਉਹ ਵੀ ਆਪਣੇ ਬੱਚੇ ਹੈ। ਬੱਚਿਆਂ ਨੂੰ ਅਸੀਂ ਇੰਨੇ ਦੁਖੀ ਆ ਨਾ, ਕੋਈ ਅੰਤ ਨਹੀਂ। ਜਿਹੜਾ ਲੋਕਾਂ ਦੇ ਬੱਚੇ ਵੀ ਖਾ ਰਹੇ ਨਸ਼ੇ, ਕਰ ਰਹੇ ਆ ਨਸ਼ੇ, ਉਹਨਾਂ ਦੀ ਸ਼ਕਲ ਨੂੰ ਦੇਖ ਦੇਖ ਕੇ ਸਾਨੂੰ ਅਸੀਂ ਰੋਂਦੇ ਆ। ਉਹ ਵੀ ਸਾਡੇ ਬੱਚੇ ਆ। ਮਾਵਾਂ ਦੇ ਇੱਕ ਇੱਕ ਪੁੱਤਰ ਆ। ਮਾਵਾਂ ਰੋਂਦੀਆਂ ਨਹੀਂ ਝੱਲੀਆਂ ਜਾਂਦੀਆਂ, ਮਾਵਾਂ ਬਹੁਤ ਜ਼ਿਆਦਾ ਰੋਂਦੀਆਂ ਏ, ਮਾਵਾਂ ਮਰ ਜਾਂਦੀਆਂ ਰੋ ਰੋ ਕੇ, ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ, ਉਹ ਆਪ ਨਸ਼ਿਆਂ ਦੇ ਵਿੱਚ ਮਰ ਜਾਂਦੇ।
ਤੁਹਾਡੇ ਵੀ ਲਾਗੇ ਤਾਗੇ ਪਰਿਵਾਰ ਨੇ ਜਿਹੜੇ ਨਸ਼ਿਆਂ ਦੇ ਵਿੱਚ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੰਨੇ ਆ ਨਾ, ਕੋਈ ਅੰਤ ਨਹੀਂ। ਅਸੀਂ ਕੁਝ ਕਰ ਨਹੀਂ ਸਕਦੇ। ਸਾਡੀ ਅਸੀਂ ਕੁਝ ਪੰਚ ਸਰਪੰਚ ਕੁਝ ਨਹੀਂ ਹੈਗੇ। ਅਸੀਂ ਜੋ ਕਰੀਏ ਵਿੱਚ ਹੱਥ ਸਭ ਖਾਈਆ, ਵਿੱਚ ਮਿਲੀ ਭੁਗਤ ਸਾਰਿਆਂ ਕੀ ਪਿੰਡ ਕਹਿੰਦੀ।
ਬਿਲਕੁਲ, ਤੁਹਾਡੇ ਵੀ ਕੋਈ ਨਸ਼ਾ ਕਰਦਾ ਇੱਧਰ? ਤੇ ਅ, ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਭਾਵੁਕ ਤਸਵੀਰਾਂ ਨੇ ਕਿ ਨਸ਼ੇ ਦੀ ਗੱਲ ਹੋਈ ਔਰ ਇੱਕ ਹੋਰ ਮਾਂ ਜਿਹੜੀ ਹੈਗੀ ਆ, ਉਹਦੀ ਅੱਖਾਂ 'ਚ ਹੰਝੂ ਆਏ। ਹੁਣ ਅਰਦਾਸ ਜਿਹੜੀ ਆ ਹੋ ਰਹੀ ਹੈ, ਅਰਦਾਸ ਤੋਂ ਬਾਅਦ ਇਹ ਮੈਰਾਥਨ ਰੇਸ ਜਿਹੜੀ ਆ ਪ੍ਰੋਮੋ ਰਨ ਮੋਹਾਲੀ, ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇਗੀ। ਅਰਦਾਸ ਕਰ ਰਹੇ ਨੇ, ਅਰਦਾਸ ਹੋ ਰਹੀ ਹੈ ਔਰ ਉਸ ਤੋਂ ਬਾਅਦ ਹੁਣ ਕਿਸੇ ਵੀ ਪਲ ਜਿਹੜੀ ਹੈ ਮੈਰਾਥਨ ਰੇਸ ਦੀ ਸ਼ੁਰੂਆਤ ਜਿਹੜੀ ਆ ਹੋਣ ਵਾਲੀ ਹੈ। ਔਰ ਇਹਦੇ ਵਿੱਚ ਵੱਡੇ ਪੱਧਰ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਪਹੁੰਚੇ ਨੇ, ਲਾਗੇ ਤਾਗਿਓਂ, ਦੂਰੋਂ ਵੀ ਕਾਫੀ ਲੋਕੀ ਆਏ ਨੇ, ਬਜ਼ੁਰਗ ਵੀ ਕਾਫੀ ਆਏ ਨੇ ਔਰ ਔਰ ਇੱਕ ਸੋਹਣਾ ਮੈਸੇਜ ਦੇਣ ਦੀ ਜਿਹੜੀ ਹੈ, ਹੁਣ ਆਮ ਲੋਕ ਵੀ ਜਦੋਂ ਸਾਹਮਣੇ ਆ ਜਾਂਦੇ ਨੇ ਅ, ਨਸ਼ਿਆਂ ਖਿਲਾਫ, ਤਾਂ ਤੁ- ਤੁਸੀਂ ਸੋਚ ਸਕਦੇ ਹੋ ਕਿ ਅ, ਕਿ ਕਿੰਨਾ ਸੋਹਣਾ ਮੈਸੇਜ ਜਿਹੜਾ ਸੁਸਾਇਟੀ ਦੇ ਵਿੱਚ ਜਾਂਦਾ ਹੈ। ਔਰ ਨਾਲ ਹੀ ਨਾਲ ਹੁਣ ਪੰਜਾਬ ਪੁਲਿਸ ਵੀ ਲੱਗੀ ਲੱਗੀ ਹੋਈ ਹੈ, ਵੱਖ-ਵੱਖ ਅ, ਸਮਿਆਂ ਤੇ ਐਕਟੀਵਿਟੀ ਜਿਹੜੀ ਹੈ ਕਰਾ ਕੇ ਹੁਣ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮੈਰਾਥਨ ਦੀ ਸ਼ੁਰੂਆਤ ਹੋ ਰਹੀ ਹੈ ਫੁੱਲਾਂ ਦੀ ਵਰਖਾ ਦੇ ਨਾਲ ਔਰ ਇਹ ਦੇਖ ਸਕਦੇ ਹੋ ਕਿ ਜਿਹੜੇ ਸਪੈਸ਼ਲ ਬੱਚੇ ਇੱਥੇ ਆਏ ਹੋਏ ਨੇ, ਉਹਨਾਂ ਤੋਂ ਸ਼ੁਰੂਆਤ ਹੋਈ ਹੈ ਔਰ ਤਮਾਮ ਤਸਵੀਰਾਂ ਦਿਖਾਵਾਂਗੇ। ਪੰਜ ਕਿਲੋਮੀਟਰ ਦੀ ਇਹ ਮੈਰਾਥਨ ਜਿਹੜੀ ਹੈ ਹੋਣ ਵਾਲੀ ਹੈ ਔਰ ਕੋਸ਼ਿਸ਼ ਕਰਾਂਗੇ ਕਿ ਇਸ ਮੈਰਾਥਨ ਦੀਆਂ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾਈਏ ਔਰ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਪੈਨ ਕਰਕੇ ਹਰ ਇੱਕ ਤਸਵੀਰਾਂ ਦਿਖਾਣ, ਕੱਲੀ ਕੱਲੀ ਤਸਵੀਰ ਦਿਖਾਣ ਕਿ ਇੱਕ ਬੜਾ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਵੱਡੇ ਪੱਧਰ ਤੇ ਲੋਕੀ ਪਹੁੰਚੇ ਨੇ, ਬੱਚਿਆਂ ਨੂੰ ਲੈ ਕੇ ਵੀ ਪਹੁੰਚੇ ਨੇ, ਬਜ਼ੁਰਗ ਵੀ ਪਹੁੰਚੇ ਨੇ ਔਰ ਕੱਲੀ ਕੱਲੀ ਤਸਵੀਰ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ। ਮੋਹਾਲੀ ਤੋਂ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਦੇ ਬਾਹਰ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ।
ਜੈਕਾਰਾ ਬੁਲਾਈਏ ਮਾੜਾ ਜਿਹਾ, ਜੈਕਾਰਾ ਬੋਲੀਏ ਜ਼ੋਰ ਨਾਲ ਬਾਬਾ ਜੀ, ਜੈਕਾਰਾ ਬੁਲਾਈਏ, ਜੈਕਾਰਾ ਬੁਲਾਈਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇ ਜੈਕਾਰੇ ਬੁਲਾ ਕੇ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਤਮਾਮ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਦੇਖ ਸਕਦੇ ਹੋ ਮੈਰਾਥਨ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ। ਮੈਰਾਥਨ ਦੇ ਵਿੱਚ ਬੱਚੇ, ਬਜ਼ੁਰਗ ਸਾਰੇ ਇੱਧਰ ਪਹੁੰਚੇ ਨੇ ਔਰ ਦੇਖ ਸਕਦੇ ਹੋ ਕਿ ਆਪਣੇ ਬੱਚਿਆਂ ਨੂੰ ਵੀ ਹੱਥ ਫੜ ਕੇ ਭਜਾਉਂਦੇ ਨਜ਼ਰ ਆ ਰਹੇ ਨੇ। ਬੱਚਿਆਂ ਦੇ ਵਿੱਚ ਜੋਸ਼ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਕੁ ਜੋਸ਼ ਹੈਗਾ ਔਰ ਬੱਚੇ ਖੁਸ਼ ਕਿੰਨੇ ਨੇ। ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਭ ਦੇ ਵਿੱਚ ਜੋਸ਼ ਇੰਨਾ ਕੁ ਹੈਗਾ ਕਿ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ, ਇਹਨਾਂ ਦੇ ਚਿਹਰੇ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਆਖਰ ਜੋਸ਼ ਕਿੰਨਾ, ਐਕਸਾਈਟਮੈਂਟ ਕਿੰਨੀ ਹੈ ਔਰ ਖੁਸ਼ੀ ਕਿੰਨੀ ਹੈ। ਕਹਿੰਦੇ ਕਿ ਪੰਜਾਬ ਦੇ ਵਿੱਚ ਜੋਸ਼ ਦੀ ਕਮੀ ਨਹੀਂ ਹੈਗੀ ਔਰ ਪੰਜਾਬ ਦੇ ਲੋਕ ਇੱਦਾਂ ਦੇ ਨੇ ਕਿ ਤੁਸੀਂ ਕੋਈ ਉਪਰਾਲਾ ਤਾਂ ਕਰੋ, ਉਹਦੇ ਵਿੱਚ ਵੱਡੇ ਪੱਧਰ ਤੇ ਪਾਰਟਿਸਪੇਟ ਵੀ ਕਰਦੇ ਨੇ। ਤੇ ਇੱਕ ਉਪਰਾਲਾ ਹੋਰ ਕੀਤਾ ਗਿਆ ਔਰ ਦੇਖ ਸਕਦੇ ਹੋ ਕਿ ਕੋਸ਼ਿਸ਼ ਦੇਖ, ਕਿੰਨੀ ਸੋਹਣੀ ਤਸਵੀਰ ਹੈ, ਕਿੰਨੀ ਸੋਹਣੀ ਤਸਵੀਰ ਹੈ ਕਿ ਆਪਣੀ ਬੇਟੀ ਦੇ ਨਾਲ ਭੱਜਦੇ ਨਜ਼ਰ ਆ ਰਹੇ ਨੇ। ਛੋਟੀ ਜਿਹੀ ਬੇਟੀ ਹੈ ਉਹਨਾਂ ਦੀ ਔਰ ਕਿੰਨਾ ਸੋਹਣਾ ਮੈਸੇਜ ਆ ਰਿਹਾ, ਉਹ ਦੇਖ ਸਕਦੇ ਹੋ। ਇੱਕ ਹੋਰ ਮਾਂ ਜਿਹੜੀ ਆਪਣੀ ਬੇਟੀ ਨੂੰ ਲੈ ਕੇ ਔਰ ਨਾਲ ਨਾਲ ਬੇਟਾ ਵੀ ਭੱਜ ਰਿਹਾ ਔਰ ਕਿੰਨਾ ਜੋਸ਼ ਹੈ ਔਰ ਕਿੰਨੀ ਐਕਸਾਈਟਮੈਂਟ ਹੈਗੀ ਹੈ ਬੱਚਿਆਂ ਦੇ ਵਿੱਚ ਔਰ ਇਹ ਬੜਾ ਸੋਹਣਾ ਮੈਸੇਜ ਦੇ ਦੇਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹੁਣ ਜਿਹੜੀ ਨੌਜਵਾਨੀ ਉਹ ਨਸ਼ੇ ਤੋਂ ਦੂਰ ਹੈ। ਉਹ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਇਹ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਦੇ ਨਾਲ ਭੱਜਦੇ ਨਜ਼ਰ ਆ ਰਹੇ ਨੇ ਔਰ ਇਹਨਾਂ ਨੂੰ ਹਲੇ ਇਹ ਨਹੀਂ ਪਤਾ ਹੋਣਾ ਕਿ ਕਿੰਨੀ ਕੁ ਦੂਰ ਜਾਣਾ, ਪਰ ਇਹਨਾਂ ਦੀ ਐਕਸਾਈਟਮੈਂਟ ਤੁਸੀਂ ਦੇਖ ਸਕਦੇ ਹੋ। ਔਰ ਕੋਸ਼ਿਸ਼ ਕਰਾਂਗੇ ਤਮਾਮ ਤਸਵੀਰਾਂ ਤੁਹਾਨੂੰ ਦਿਖਾਈਏ। ਇਹ ਤਮਾਮ ਤਸਵੀਰਾਂ ਦਿਖਾਈਆਂ ਨੇ ਔਰ ਤਸਵੀਰਾਂ ਨੂੰ ਦੇਖ ਕੇ ਔਰ ਇਹਨਾਂ ਦਾ ਜੋਸ਼ ਦੇਖ ਕੇ ਤੁਸੀਂ ਕੀ ਸੋਚਦੇ ਹੋ, ਕਿਉਂਕਿ ਬੜੇ ਛੋਟੇ ਛੋਟੇ ਬੱਚੇ ਆਏ ਹੋਏ ਨੇ ਔਰ ਮੈਂ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕੋਈ ਬੱਚਾ ਜਿਹੜਾ ਆਪਣੇ ਬਾਪੂ ਜੀ ਦਾ ਹੱਥ ਫੜ ਕੇ ਭੱਜ ਰਿਹਾ, ਕੋਈ ਬੇਟੀ ਆਪਣੀ ਮਾਤਾ ਜੀ ਦਾ ਹੱਥ ਫੜ ਕੇ ਭੱਜ ਰਿਹਾ ਔਰ ਇੱਕ ਬੜਾ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ ਕਿ ਹੁਣ ਜਾਗੋ ਜਾਗੋ, ਹੁਣ ਨਸ਼ਿਆਂ ਤੋਂ ਦੂਰ ਰਹੋ। ਹੁਣ ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਹੁਣ ਪੰਜਾਬ ਪੁਲਿਸ ਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਬੜਾ ਸੋਹਣਾ ਮੈਸੇਜ ਦਿੱਤਾ ਗਿਆ। ਇਹ ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਅਮਨ ਦੇ ਨਾਲ my Punjabi TV Mohali.